ਜਿੱਦਣ ਦਾ ਹੋਲਾ ਮਹੱਲਾ ਲੰਘਿਆ ਨਾ, ਉਦੋਂ ਦਾ ਜੀ ਜਿਹਾ ਨਹੀਂ ਕਰਦਾ ਘਰੋਂ ਖਾਣ ਨੂੰ, ਬਾਹਰੋਂ ਖਾਣ ਦੀ ਆਦਤ ਪੈ ਗਈ। ਓਏ, ਆ ਗੱਡੀ ਤੇਰੀ ਆਟੋ ਆ?
ਇਹ ਦੂਜੀ ਆ ਭਰਾ, ਆਪੇ ਇਹਨੂੰ ਬਸ ਲੋਕੇਸ਼ਨ ਦੱਸ ਦਈਦੀ ਆ ਕਿੱਥੇ ਜਾਣਾ ਵਾ, ਆਪੇ ਚੱਲ।
ਹੂੰ ਹੂੰ ਮੇਰਾ ਤੇ ਇਰਾਦਾ ਵੀ ਇੱਕ ਰੱਸੀ ਤੈਨੂੰ ਵੀ ਪਾ ਦਈਏ ਗਾਲ ਚ ਤੇ ਪਾਈ ਹੈਂ।
ਆ ਵੀ। ਹਾਂ।
ਇਹ ਵੀ ਆਪਣਾ ਨਜ਼ਾਰਾ ਬੜੇ ਚਿਰਾਂ ਬਾਅਦ ਉਠਾ ਲਿਆ। ਜਦੋਂ ਬਾਬੇ ਘੁੰਮਣ ਜਾਂਦੇ ਨੇ, ਉਦੋਂ ਤੋਂ ਖੜਦਾ ਨਾ ਰੇੜਾ, ਉੱਥੇ ਰੇੜਾ ਖੜਦਾ ਨਾ ਇਹਨੂੰ।
ਆ ਬਾਬੇ ਘੁੰਮਣ ਆਹੋ। ਉੱਥੇ ਰੇੜਾ ਖੜਦੇ, ਗੋਹਾ ਲੈ ਕੇ ਜਾਂਦੇ ਪੋਚਾ ਦੇ।
ਇਹ ਵੀ ਮੌਜ ਆਪਣੀ ਹੈ।
ਮੌਜ ਨਾਲ। ਤੇਰੀ ਕਿਸਮਤ ਚ ਕੇਲੇ।
ਕੇਲੇ ਬਣਾਈ ਦੇ ਕਿਸਮਤ ਚ, ਟਾਈਮ ਸਿਰ ਆਈਦਾ ਵਾ। ਉਦਾਂ ਤੁਸੀਂ ਕਿੱਥੇ ਦਾ ਆਉਂਦੇ ਜੇ, ਉਦਾਂ ਤੁਸੀਂ ਦਾ ਹੀ ਨਹੀਂ ਆਉਂਦੇ।
ਉਦਾਂ ਵੀ ਤੂੰ ਕੌਣ? ਹਾਂ।
ਓਏ,
ਹੂੰ।
ਸ਼ੇਕ ਜਿਹਾ ਪਿਆ ਕੇ ਤੇ ਮੇਰਾ ਦੁੱਧ ਹੀ ਨਾ ਘਟਾ ਦੀ ਹੈ ਓਏ।
ਨਹੀਂ ਕਰਦਾ ਦੁੱਧ ਸਾਲਾ ਨਹੀਂ।
ਇਹ ਨਾ ਹੋਵੇ ਕਿਤੇ ਪਿਆ ਕੇ ਤੇ ਮੁੜ ਕੇ ਆਖੇ ਵੀ ਇੰਨਾ ਤੂੰ ਪੀ ਗਿਆ ਤੇ ਇੰਨਾ ਹੁਣ ਦੁੱਧ ਦੇਣਾ ਤੈਨੂੰ।
ਨਹੀਂ ਕਹਿੰਦੇ।
ਫੇਰ ਠੀਕ ਆ।
ਗਲਾਸ ਦੁੱਧ ਦਾ ਕੱਢ ਲਾ ਨਾ ਜਿਹੜਾ ਤੂੰ ਘਰ ਜਾ ਕੇ ਪੀਣਾ ਵਾ।
ਆ ਨੀ ਨਾ ਗੱਲ ਫਿਰ, ਮੈਂ ਨੀ ਪੀਣਾ ਜਾ ਸਾਲੇ।
ਆ ਡੱਬੇ ਚੋਂ ਕੱਢ ਲੈਣਾ ਸਾਰਾ ਤੇ ਗਲਾਸ, ਅੱਧਾ ਗਲਾਸ।
ਡੱਬੇ 'ਚ ਪਾਇਆ ਕੱਖ ਨਹੀਂ ਆ, ਕੇਲੇ ਪਾ ਕੇ ਨੇ ਦਿੱਤੇ ਹੀ ਆ, ਦੱਸ ਦੱਸ।
ਨਹੀਂ, ਬਾਅਦ ਚ। ਤਿੰਨ ਹੀ ਪਾਏ ਆ।
ਤੇ ਪੀਤਾ ਕਿਦਾਂ ਦਾ?
ਪੀਤੇ ਨੂੰ 2-3 ਦਿਨ ਹੋ ਗਏ।
ਉਹ ਕਸਰ ਕੱਢਣ ਲੈ ਲੱਗਦਾ ਤੂੰ ਇੱਕੋ ਦਿਨ ਜੀ।
ਨਾਗਾ ਪੈ ਗਿਆ ਤੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਤੇ ਤੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਦੇ ਦਿਨ ਤੇ ਅੱਜ ਦੇ ਵਲੌਗ ਦੀ ਸ਼ੁਰੂਆਤ ਕਰਤੀ ਜੀ ਆਪਾਂ। ਤੇ ਟਾਈਮ ਅਜੇ ਤਕਰੀਬਨ 8 ਕੁ ਵਜੇ ਦਾ ਟਾਈਮ ਆ, ਅੱਜ ਟਾਈਮ ਨਾਲ ਸ਼ੁਰੂ ਕਰਤਾ। ਤੇ ਕਾਫੀ ਦਿਨ ਤੋਂ ਵਲੌਗ ਆਪਣੇ ਕੋਲ ਬਣਿਆ ਨਹੀਂ, ਤੇ ਜੇ ਬਣ ਗਿਆ ਤੇ ਫਿਰ ਮੇਰੇ ਕੋਲ ਐਡਿਟ ਨਹੀਂ ਹੋਇਆ, ਤੇ ਇਦਾਂ ਹੀ ਕੰਮਾਂ ਧੰਦਿਆਂ ਦੇ ਵਿੱਚ ਮੈਂ ਥੋੜ੍ਹਾ ਜਿਹਾ ਬਿਜ਼ੀ ਸੀਗਾ। ਤੇ ਹੁਣ ਅੱਗੇ ਇਹ ਆ ਵੀ ਕੰਟੀਨਿਊ ਵਲੌਗ ਆਉਣਗੇ ਆਪਣੇ, ਕੋਈ ਜੇ ਹੋ ਸਕੇ ਤਾਂ ਰੋਜ਼ ਪਾਊਂਗਾ, ਜੇ ਹੋ ਸਕਿਆ ਤੇ ਇੱਕ ਦੋ ਦਿਨ ਛੱਡ ਕੇ, ਤਕਰੀਬਨ ਲਗਾਤਾਰ ਹੀ ਪਾਊਂਗਾ ਹੁਣ। ਤੇ ਬਣੇ ਰਹੋ ਮੇਰੇ ਭਰਾ ਵਲੌਗ ਦੇ ਐਂਡ ਤੱਕ, ਤੇ ਬਾਕੀ ਵੇਖਦੇ ਆ ਕਿ ਆਪਣਾ ਦਿਨ ਅੱਜ ਦਾ ਕਿੱਧਰ ਦਾ ਕਿੱਧਰ ਨੂੰ ਜਾਂਦਾ। ਆਜੋ ਫਿਰ। ਓਏ, ਆ ਗੱਡੀ ਤੇਰੀ ਆਟੋ ਆ?
ਇਹ ਦੂਜੀ ਆ ਭਰਾ, ਆਪੇ ਇਹਨੂੰ ਬਸ ਲੋਕੇਸ਼ਨ ਦੱਸ ਦਈਦੀ ਆ ਕਿੱਥੇ ਜਾਣਾ ਵਾ, ਆਪੇ ਚੱਲ।
ਹੂੰ ਹੂੰ ਮੇਰਾ ਤੇ ਇਰਾਦਾ ਵੀ ਇੱਕ ਰੱਸੀ ਤੈਨੂੰ ਵੀ ਪਾ ਦਈਏ ਗਾਲ ਚ ਤੇ ਪਾਈ ਹੈਂ।
ਆ ਵੀ। ਹਾਂ।
ਇਹ ਵੀ ਆਪਣਾ ਨਜ਼ਾਰਾ ਬੜੇ ਚਿਰਾਂ ਬਾਅਦ ਉਠਾ ਲਿਆ। ਜਦੋਂ ਬਾਬੇ ਘੁੰਮਣ ਜਾਂਦੇ ਨੇ, ਉਦੋਂ ਤੋਂ ਖੜਦਾ ਨਾ ਰੇੜਾ, ਉੱਥੇ ਰੇੜਾ ਖੜਦਾ ਨਾ ਇਹਨੂੰ।
ਆ ਬਾਬੇ ਘੁੰਮਣ ਆਹੋ। ਉੱਥੇ ਰੇੜਾ ਖੜਦੇ, ਗੋਹਾ ਲੈ ਕੇ ਜਾਂਦੇ ਪੋਚਾ ਦੇ।
ਇਹ ਵੀ ਮੌਜ ਆਪਣੀ ਹੈ।
ਮੌਜ ਨਾਲ।
ਸਾਰੇ ਮਗਰ ਤੇਰੀ
ਤਾਂ ਉੱਤੇ ਵਾਲਾ ਮਸਾ ਵੱਡਾ ਲਾ ਲੈਂਦਾ।
ਮਗਰ ਤੇਰੀ ਤਾਂ ਯਾਰ ਨਾ ਚੱਲੇ। ਚੱਲ ਚੱਲ ਚੱਲ। ਡੋਡਾ ਮਿਸਰੀ, ਡੋਡਾ ਮਿਸਰੀ ਹੋਣੀ ਚਾਹੀਦੀ।
ਡੋਡਾ ਮਿਸਰੀ ਨਹੀਂ ਆਏ। ਤੂੰ ਮੈਨੂੰ ਇਕੱਲੇ ਨੂੰ ਪਾਉਣ ਡਿਆ ਨਾ, ਮੈਂ ਤੈਨੂੰ ਨਜ਼ਰ ਲਾਉਣੀ ਉੱਤੇ ਭਾਲ ਕੇ। ਕਿੱਥੋਂ ਲੈ ਕੇ ਆਏ ਕੇਲੇ ਜੇ?
ਉੱਥੇ ਲੈ ਕੇ ਆਏ, ਉੱਥੇ ਲੈ ਕੇ ਮੰਡੀ ਕੇਲੇ ਮੈਂ ਇੱਥੋਂ ਲੈ ਗਿਆ ਯਾਰ।
ਹੈਂ? ਤੇ ਕੇਲੇ ਕੇਲੇ ਤੇ ਮੈਂ ਜਵਾਬ ਜਿਹਾ ਦੇ ਗਿਆ। ਓਏ, ਸ਼ੇਕ ਜਿਹਾ ਪਿਆ ਕੇ ਤੇ ਮੇਰਾ ਦੁੱਧ ਹੀ ਨਾ ਘਟਾ ਦੀ ਹੈ ਓਏ।
ਨਹੀਂ ਕਰਦਾ ਦੁੱਧ ਸਾਲਾ ਨਹੀਂ।
ਇਹ ਨਾ ਹੋਏ ਕਿਤੇ ਪਿਆ ਕੇ ਤੇ ਮੁੜ ਕੇ ਆਖੇ ਵੀ ਇੰਨਾ ਤੂੰ ਪੀ ਗਿਆ ਤੇ ਇੰਨਾ ਹੁਣ ਦੁੱਧ ਦੇਣਾ ਤੈਨੂੰ।
ਨਹੀਂ ਕਹਿੰਦੇ।
ਫੇਰ ਠੀਕ ਆ।
ਗਲਾਸ ਦੁੱਧ ਦਾ ਕੱਢ ਲਾ ਨਾ ਜਿਹੜਾ ਤੂੰ ਘਰ ਜਾ ਕੇ ਪੀਣਾ ਵਾ।
ਆ ਨੀ ਨਾ ਗੱਲ ਫਿਰ, ਮੈਂ ਨੀ ਪੀਣਾ ਜਾ ਸਾਲੇ।
ਆ ਡੱਬੇ ਚੋਂ ਕੱਢ ਲੈਣਾ ਸਾਰਾ ਤੇ ਗਲਾਸ, ਅੱਧਾ ਗਲਾਸ।
ਡੱਬੇ 'ਚ ਪਾਇਆ ਕੱਖ ਨਹੀਂ ਆ।
ਨਹੀਂ, ਬਾਅਦ ਚੋਂ ਕੱਢ ਲਾਂਗੇ ਨਾ। ਤੇਰੀ ਕਿਸਮਤ ਚ ਕੇਲੇ।
ਕੇਲੇ ਬਣਾਈ ਦੇ ਕਿਸਮਤ 'ਚ, ਟਾਈਮ ਸਿਰ ਆਈਦਾ ਵਾ। ਉਦਾਂ ਤੁਸੀਂ ਕਿੱਥੇ ਦਾ ਆਉਂਦੇ ਜੇ, ਉਦਾਂ ਤੁਸੀਂ ਦਾ ਹੀ ਨਹੀਂ ਆਉਂਦੇ।
ਉਦਾਂ ਵੀ ਤੂੰ ਕੌਣ?
ਟਾਈਮ ਸਿਰ ਆਓ ਤੇ ਫੇਰ ਹੀ ਬੰਦਾ ਦਾ ਆਉਂਦਾ।
ਦਾ ਫੇਰ ਹੀ ਹੁੰਦਾ।
ਕਿਉਂ ਮਿੱਤਰੋ?
ਉਹ ਮੁੱਕ ਗਿਆ ਇਹ ਪਪੀਤਾ।
ਕੀ ਮੁੱਕ ਗਿਆ?
ਪਪੀਤਾ ਆ ਪਪੀਤਾ ਸਾਲਿਆ ਮੁੱਕ ਗਿਆ ਵਾ ਭੈਣ ਚੋਦਾ।
ਜਾ ਲੈ ਗਿਆ। ਬੜੀਆਂ ਚੀਕਾਂ ਨਿਕਲਦੀਆਂ ਤੇਰੀਆਂ। ਕੇਲੇ ਪਾ ਕੇ ਨੇ ਦਿੱਤੇ ਹੀ ਆ, ਦੱਸ ਹੁਣ। ਦੱਸ।
ਤਿੰਨ ਹੀ ਪਾਏ ਆ।
ਤੇ ਪੀਤਾ ਕਿਦਾਂ ਦਾ?
ਪੀਤੇ ਨੂੰ 2-3 ਦਿਨ ਹੋ ਗਏ।
ਉਹ ਕਸਰ ਕੱਢਣ ਲੈ ਲੱਗਦਾ ਤੂੰ ਇੱਕੋ ਦਿਨ ਜੀ।
ਨਾਗਾ ਪੈ ਗਿਆ 3 ਦਿਨ। ਮੈਂ ਅੱਜ 2.5 ਕਿਲੋ ਲਿਆਂਦੇ, ਤਿੰਨ ਚਾਰ ਵੱਧ ਪਾ ਕੇ ਖਾ ਲਈਏ, ਅੱਜ ਕਸਰ ਪੂਰੀ ਕਰ ਲਈਏ।
ਸਹੀ ਆ। ਜੇ ਕਿਤੇ ਅੱਜ ਦੁੱਧ ਥੋੜਾ ਬਹੁਤਾ ਘੱਟ ਨਿਕਲਿਆ ਨਾ ਵਿੱਚੋਂ, ਤੇ ਗਾਂਹ ਤੋਂ ਭਰਾਵਾ ਮੈਂ ਇੱਥੋਂ ਪੀਆ ਕਰਨਾ, ਤੁਹਾਡੇ ਕੋਲ ਨਹੀਂ ਪੀਣਾ। ਚੰਗਾ।
ਤੂੰ ਮਿਣ ਲਈ ਅੱਜ।
ਨਹੀਂ ਮਿਲਣਾ ਜਾ ਕੇ ਮਿਲਣਾ ਪੈਣਾ ਭਰਾਵਾ।
ਅੱਜ ਮਿਣ ਲਈ।
ਤੂੰ ਕਹਿ ਦਾ ਤੇ ਹੁਣ ਮੈਨੂੰ ਵਹਿਮ ਜਿਹਾ ਹੋਣਾ। ਲੋ ਵੀ ਮਿੱਤਰੋ, ਗੁਰੂ ਮਹਾਰਾਜ ਦੇ ਦਰਸ਼ਨ ਕਰਕੇ ਤੇ ਅਸੀਂ ਹੋ ਗਏ ਵਿਹਲੇ, ਤੇ ਮਿਲਦੇ ਹੁਣ ਤੁਹਾਨੂੰ ਅੱਗੇ ਜਾ ਕੇ। ਚੱਲੀਏ ਓਏ? ਚੱਲ ਹੀ ਗਏ ਆ। ਪਰ ਵਧੀਆ ਲੱਗਦਾ ਸਿਸਟਮ ਜਿਹਾ ਹਨਾ। ਕਿੰਨੇ ਝੰਡੇ ਲਾਏ ਵਿਚਾਰੇ ਨੇ, ਕਿੰਨੇ ਕਿੰਨੇ ਨੇ।
ਕਾਂ ਕਰ ਲਾ ਮਾੜਾ ਜਿਹਾ।
ਰੂਹ ਜੀ ਖਿੜ ਗਈ ਇੱਕ ਵਾਰੀ ਵੇਖ ਕੇ। ਜਾਣਦੇ ਹੁਣ ਕੋਈ ਨਹੀਂ, ਆਪਾਂ ਇਹਨੂੰ ਜਾਣਾ ਹੈ, ਬਾਹਰ ਨੂੰ ਜਾਣਾ ਆਪਾਂ।
ਕਿਹਨੂੰ ਜਾਣਾ? ਉਧਰ ਨੂੰ ਜਾਣਾ ਆਪਾਂ। ਇਹ ਲੰਗਰ ਪਾਰਟੀ ਬੰਦੀ।
ਕਿੰਨਾ ਕਿੰਨਾ ਕੜਾਹ ਖਾਦਾ?
ਉਹ ਆਲ
ਕੜਾਹ ਕਿੰਨਾ ਕਿੰਨਾ ਖਾਦਾ ਉਹ ਦੱਸੋ।
ਆ ਮਾਰਦਾ ਬਾਬੇ ਦੋਨੋਂ।
ਸਾਲੇ ਨਾ ਹੋਣ ਤੇ ਇਹ ਤੇ ਇੱਕ ਹੁਣ ਗਾੜੀ ਹੋ, ਗਾੜੀ ਗਾੜੀ ਹੋ, ਤੁਹਾਨੂੰ ਮੈਂ ਦੱਸਾਂ।
ਦੋ ਚਮਚੇ।
ਇਹ ਤੇ ਸਾਡੇ ਡੀਕਦੇ ਰਹਿੰਦੇ, ਤੂੰ ਵੀ ਗਾਂਹ ਹੋਵੇ।
ਮੂੰਹ ਵਿਖਾ ਦੇ, ਸਿੰਮੂ ਨੂੰ ਵਿਖਾਉਣਾ ਵਾ। ਓਏ ਓਏ ਮਨਜੋਤ, ਇਹ
ਕਿੰਨੇ ਦਿਨ ਹੋ ਗਏ ਇਹਨਾਂ ਨੂੰ ਜਿੰਦਰੇ ਲਾਏ ਚ ਉਹਨਾਂ ਡਰਮੀਆਂ ਨੂੰ।
ਤੇ ਮੈਂ ਕਿਹਾ ਉਡੀਕਦੇ ਰਹਿੰਦੇ ਵੀ ਭੋਗ ਜਾਂ ਕੋਈ ਭੈਣ ਚੋ ਆਉਂਦਾ ਰਹੇ ਕੋਈ ਪ੍ਰੋਗਰਾਮ ਪਿੰਡ ਤੇ ਵਧੀਆ। ਜਿੱਦਣ ਦਾ ਹੋਲਾ ਮਹੱਲਾ ਲੰਘਿਆ ਨਾ, ਉਦੋਂ ਦਾ ਜੀ ਜਿਹਾ ਨਹੀਂ ਕਰਦਾ ਘਰੋਂ ਖਾਣ ਨੂੰ, ਬਾਹਰੋਂ ਖਾਣ ਦੀ ਆਦਤ ਪੈ ਗਈ।
ਬਾਬਾ, ਇਹ ਬਾਬੇ ਨੇ ਭੈਣ ਚ ਕਟਰ ਜਿੰਨੇ ਪੈਸੇ।
ਆਹ ਕਲਿੱਪ ਤੁਹਾਡੀ ਮੈਂ ਅੱਜ ਪਾਉਣੀ ਆ ਓਏ, ਸੱਚੀ ਅੱਜ ਪੈਣੀ ਓ, ਪੂਰਾ ਹੋਣੀ ਵਾਲਾ ਕੰਮ।
ਬਾਬੇ ਨੂੰ ਮੈਂ ਕਿਹਾ ਬਾਬਾ ਪ੍ਰੋਗਰਾਮ, ਬਾਬਾ ਆਂਦਾ ਮੇਰੀ ਸਾਊਦੀ ਅਰਬੀ ਬਣੀ।
ਲਾਲੇ ਹੋਣਾ ਦਾ ਉਦਾਂ ਹੱਥ ਟੁੱਟਾ ਹੀ ਇੱਕ। ਕੌਣ ਆਂਦਾ?
ਸਹੀ ਗੱਲ ਮੈਂ ਬਾਬਾ ਸਾਊਦੀ ਅਰਬੀ ਬਣੀ ਤੇ।
ਰੋਟੀ ਖਾ ਲਾ ਓਏ।
ਨਹੀਂ।
ਹੈਂ,
ਨਹੀਂ, ਮੈਨੂੰ ਤਾਂ ਬਾਬਾ ਜੀ
ਖਾ ਲਈ ਦਵਾਈ ਫੇ? ਹੈਂ?
ਖਾਲੀ।
ਅੱਛਾ, ਸੀਂਡ ਸੁੱਕ ਗਿਆ ਉਦਾਂ?
ਹਾਂਜੀ।
ਹੈਂ, ਸੁੱਕ ਗਿਆ ਵਾ।
ਹਾਂਜੀ।
ਸਵੇਰੇ ਜਾਣਾ ਸਕੂਲ?
ਮੈਨੂੰ ਦੋ ਹਨਾ ਨਵੀਂ ਕਾਪੀ ਭੇਜ ਕੇ ਦੇਣੀ ਹੈ।
ਹੈਂ?
ਵੀ ਜਿਹੜੀ ਜਿਹੜੀ ਆਪਾਂ ਕੱਲ ਉਹ ਕੱਲ ਦਿਨੇ ਦਿਨੇ ਆਪਾਂ ਜਿਹੜੀ ਉਹ ਦੂਜੀ ਸੈੱਲ ਵਾਲੇ ਬੁੱਕ ਦੀ ਗੱਲ ਨਹੀਂ ਕਰਨ ਦੇ ਸੀ।
ਹੂੰ, ਹਾਂ।
ਉਹ ਸਾਨੂੰ ਮੰਮਾ ਉਹ ਵਾਲੇ ਹਨ, ਉਹ ਬੁੱਕ ਸਾਨੂੰ ਮੰਮਾ ਨੇ ਭੇਜ ਕੇ ਦੇਣੀ
ਅੱਛਾ, ਉਹ ਵਾਲੀ ਬੁੱਕ ਮੰਮਾ ਨੇ ਭੇਜ ਕੇ ਦੇਣੀ ਹੈ।
ਸਕੂਲੇ।
ਠੀਕ ਹੈ। ਕੰਮ ਕੁਮ ਕਰ ਲਿਆ ਫਿਰ ਕੱਲ ਦਾ ਸਕੂਲ ਦਾ ਸਾਰਾ ਹੀ?
ਹੁਣ ਨਹੀਂ, ਉਧਰ ਰਹਿ ਗਿਆ ਬੜਾ, ਉਧਰ ਰਹਿ ਗਿਆ ਕੰਮ
ਹੈਂ, ਕੀ ਕੀ ਰਹਿ ਗਿਆ? ਕਿੰਨਾ ਕੁ?
ਇੰਨਾ।
ਤੇਰਾ ਭਲਾ ਜੇ, ਸਵੇਰੇ ਫਿਰ ਕੁੱਟ ਖਾਏਗਾ ਹੁਣ ਕਿ ਪਾਉਣੀ ਪਾਉਣੀ ਪਊ ਫਰਮਾਇਸ਼ ਕਿਸੇ ਦੀ?
ਨਹੀਂ ਨਹੀਂ, ਸਵੇਰੇ ਸਵੇਰੇ। ਨਹੀਂ ਨਹੀਂ, ਸਵੇਰੇ ਸਵੇਰੇ ਕਰ ਲੂੰਗਾ।
ਤੇ ਟਿਊਸ਼ਨ ਤੇ ਤਾਂ ਗਿਆ ਹੈ ਕੱਲ, ਕਰਕੇ ਨਹੀਂ ਆਇਆ? ਹੈਂ,
ਚਾਚੇ ਨੇ ਕਹੀ ਕਿ ਨੇ ਘਰ ਆ ਘਰ ਕਰਕੇ ਆਈ।
ਕੀ ਕਹਿੰਦੇ? ਤੇ ਘਰ ਤੇ ਤੂੰ ਕੀਤਾ ਨਹੀਂ, ਸਵੇਰ ਦਾ ਟੱਪਣ ਡਿਆ।
ਮੈਂ ਕਰ ਲੈਂਦਾ ਵਾ ਅਬਾ ਕਰ ਲਿਆ, ਕਰ ਲਿਆ, ਕਰ ਲਿਆ, ਕਰ ਲਿਆ।
ਕਦੋਂ ਕਰਨਾ? ਕਦੋਂ ਕਰਨਾ ਵਾ?
ਹੈਂ?
ਕਦੋਂ ਕਰਨਾ? ਬਹਿ ਇੱਥੇ,
ਨਹੀਂ ਕਰਦਾ ਅਰਦਾਈ ਦੇਗੀ।
ਬਹਿ ਸਹੀ, ਮੇਰੀ ਗੱਲ ਤੇ ਸੁਣ, ਥੱਲੇ ਬਹਿ, ਉਰੇ ਇੱਧਰ ਆ।
ਥੱਲੇ ਤੇ ਦੇਖੋ।
ਪਹਿਲਾਂ ਇੱਧਰ ਆ, ਮੇਰੀ ਗੱਲ ਸੁਣ, ਉਰੇ ਆ, ਇੱਥੇ ਆ, ਇੱਥੇ ਆ, ਇੱਥੇ ਆ।
ਮੈਂ ਮੇਰੀ ਲੱਤ ਖਿੱਚ ਕੇ ਲੱਗੀ।
ਹੈਂ, ਮੇਰੀ ਗੱਲ ਸੁਣ ਇੱਥੇ। ਇਹ ਕੀ ਹੋ ਗਿਆ?
ਅਰਜ਼ਾਈ ਉੱਠ ਗਈ, ਉੱਠ ਗਈ ਰਜ਼ਾਈ।
ਹੈਂ, ਚੱਲ ਠੀਕ ਹੈ।
ਤੁਹਾਡੇ ਹੈ ਨਾ, ਤੁਹਾਡੇ ਲੱਕ ਤੇ ਨਾ ਕੋਰ ਕਿੱਲੀ ਵਗਦੀ ਕਿੱਦਾਂ ਲੱਗਾ?
ਹੂੰ, ਹੁਣ ਤਾਂ ਨਹੀਂ ਪਾਗਲ ਬਣਨਾ ਮੈਂ?
ਮੈਨੂੰ ਪਤਾ ਵਾ।
ਹੈਂ,
ਕੱਢ ਲਈ ਵੇ, ਤੁਹਾਡੇ ਸਿਰ 'ਚ ਹੀ ਪਾ ਦੂੰਗਾ ਮੈਂ।
ਪਾ ਦੇ। ਤੇ ਜੇ ਮੈਂ ਕੱਢ ਲਈ ਤੇ ਫੇਰ?
ਪਾਲੀ ਪਾਲੀ ਮੈਂ।
ਜੇ ਮੈਂ ਕੱਢ ਲਈ ਤੇ ਫੇਰ?
ਇੱਥੇ ਇੱਥੇ ਰੱਖੀ ਆ ਮੈਂ।
ਹਾਂ,
ਚਿਪਕ ਵੀ ਗਈ।
ਅੱਜ ਮੇਰਾ ਸੌਂਦਾ। ਹਾਂ,
ਮੈਂ ਤੁਹਾਡੇ ਸਿਰ ਤੇ ਕੋਲ ਕਰੀ ਲਾਤੀ ਹੁਣ।
ਹੈਂ,
ਮੈਂ ਤੁਹਾਡੇ ਸਿਰ ਤੇ ਕੋਲ ਕਰੀ ਲਾਤੀ ਆ ਹੁਣ ਤੇ।
ਅੱਛਾ, ਉਹ ਮੇਰੀ ਟੀ-ਸ਼ਰਟ ਪਾੜ ਜਾਣੀ ਹੈ। ਥੱਲੇ ਆ, ਇਧਰ ਆ, ਮੇਰੀ ਗੱਲ, ਬਹਿ ਇੱਥੇ ਪਹਿਲਾਂ।
ਆਲੂ ਟੱਪੀ ਵੀ ਨਾਲ ਪਾ ਲਓ।
ਹੋਰ ਸੁਣਾ।
ਤੁਹਾਰੀ ਸਾਲ ਫਿਰ ਤੁਹਾਰੀ ਸਾਲ।
ਹੈਂ, ਨਹੀਂ, ਛਾਲ ਨਹੀਂ ਮਾਰਨੀ। ਹੋਰ ਸੁਣਾ ਫਿਰ ਗੱਲਬਾਤ ਕੋਈ।
ਨਹੀਂ, ਨਾ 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 ਨਾ।
ਤੇ ਰੋਟੀ ਰੋਟੀ ਖਾ ਲਾ।
मैं नहीं खाऊंगा।
ਕਿਉਂ?
मैं गंदा बच्चा हूँ।
ਗੰਦਾ ਬੱਚਾ ਤੂੰ? ਗੰਦੇ ਬੱਚੇ ਨੂੰ,
ये देखो मेरी साल, आप मेरे देखो साल।
ਗੰਦੇ ਬੱਚੇ ਰੋਟੀ ਖਾਂਦੇ?
नहीं।
ਹੈਂ?